ਦੇਖੋ, ਕੈਂਸਰ ਹੋਣ ਦੇ ਬਹੁਤ ਸਾਰੇ ਕਾਰਨ ਹੈ। ਦੁਨੀਆ ਭਰ ਦੀ ਗੱਲ ਕਰੀਏ ਤਾਂ ਮੇਨ ਤਾਂ ਆਪਣੀ ਜਿਹੜੀ ਇਮਿਊਨਿਟੀ ਹੈ ਉਹ ਵੀਕ ਹੋ ਰਹੀ ਹੈ, ਕਿਉਂਕਿ ਆਪਾਂ ਫਾਸਟ ਫੂਡ ਦੀ ਤਰਫ ਜਾ ਰਹੇ ਹਾਂ, ਬਾਸਾ ਖਾਣਾ ਖਾ ਰਹੇ ਹਾਂ। ਜਿਹੜਾ ਆਪਾਂ ਨੂੰ ਸਿਖਾਇਆ ਗਿਆ ਸੀਗਾ ਬਜ਼ੁਰਗਾਂ ਵਾਈਜ਼ ਵੀ ਆਪਾਂ ਗਰੀਆਂ ਹਰੀਆਂ ਸਬਜ਼ੀਆਂ ਖਾਈਏ, ਹੈ ਨਾ, ਫਰੂਟਸ ਖਾਈਏ, ਉਹ ਤੋਂ ਆਪਾਂ ਦੂਰ ਜਾ ਕੇ ਫਾਸਟ ਫੂਡ ਵੱਲ ਸ਼ਿਫਟ ਹੋ ਰਹੇ ਹਾਂ। ਤਾਂ ਇਹ ਇੱਕ ਬਹੁਤ ਵੱਡਾ ਕਾਰਨ ਹੈ ਜਿਹੜਾ ਦੁਨੀਆ ਦੇ ਵਿੱਚ ਆਪਾਂ ਮੰਨਦੇ ਹਾਂ ਵੀ ਕੈਂਸਰ ਵੱਧ ਰਿਹਾ। ਜੇ ਆਪਾਂ ਸਪੈਸੀਫਿਕਲੀ ਆਪਣੇ ਪੰਜਾਬ ਦੀ ਜਾਂ ਆਪਣੇ ਮਾਲਵਾ ਬੈਲਟ ਦੀ ਗੱਲ ਕਰੀਏ ਤਾਂ ਮੈਂ ਮੰਨਦਾ ਆਪਣੇ ਇੱਥੇ ਕੁਝ ਹੋਰ ਵੀ ਕਾਰਨ ਹੈਗੇ ਹੈ ਜਿਹਦੇ ਕਾਰਨ ਇੱਥੇ ਕੈਂਸਰ ਜ਼ਿਆਦਾ ਪਾਇਆ ਜਾਂਦਾ ਹੈ। ਇਹਨਾਂ ਵਿੱਚ ਸਭ ਤੋਂ ਮੇਜਰ ਕਾਰਨ ਜੋ ਸਮਝ 'ਚ ਆਉਂਦਾ ਹੈਗਾ ਉਹ ਪੈਸਟੀਸਾਈਡਸ ਜਾਂ ਫਰਟੀਲਾਈਜ਼ਰਸ ਹੈ, ਕਿਉਂਕਿ ਆਪਣੀ ਇਹ ਫਾਰਮਰਸ ਦੀ ਬੈਲਟ ਹੈ, ਕ੍ਰੋਪਸ ਹੈ, ਕਾਟਨ ਬੈਲਟ ਹੈ, ਤਾਂ ਇਹਨਾਂ 'ਤੇ ਸਪਰੇਅ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਸਪਰੇਅ ਵੀ ਕੁਛ ਇਰੈਗੂਲਰ ਢੰਗ ਨਾਲ ਹੁੰਦੀ ਹੈ ਵੀ ਕਈ ਥਾਂ 'ਤੇ ਕਈ ਲੋਕ ਬਹੁਤ ਜ਼ਿਆਦਾ ਕਰ ਦਿੰਦੇ ਹੈ, ਹੈ ਨਾ, ਤਾਂ ਉਸ ਨਾਲ ਕੀ ਹੈ ਆਪਣੇ ਗਰਾਊਂਡ ਵਾਟਰ ਦੇ ਵਿੱਚ ਪੈਸਟੀਸਾਈਡਸ ਆ ਰਹੇ ਹੈ। ਇਹ ਪੰਜਾਬ ਪੋਲਿਊਸ਼ਨ ਬੋਰਡ ਨੇ ਸਟੱਡੀ ਵੀ ਕੀਤੀ ਸੀ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਅਤੇ ਉਹਨਾਂ ਨੇ ਦੇਖਿਆ ਵੀ ਇੱਥੇ ਯੂਰੇਨੀਅਮ ਦੀ ਮਾਤਰਾ ਜ਼ਿਆਦਾ ਆਈ ਹੈ, ਜਿਹੜੀ ਡਬਲਿਊ ਐਚ ਓ ਦੇ ਸਟੈਂਡਰਡਸ ਹੈ ਉਹਦੇ ਨਾਲੋਂ ਇੱਥੇ ਯੂਰੇਨੀਅਮ ਦੀ ਮਾਤਰਾ ਜ਼ਿਆਦਾ ਪਾਈ ਗਈ ਹੈ। ਉਹਦੇ ਇਲਾਵਾ ਇੱਥੇ ਆਰਸੈਨਿਕ ਅਤੇ ਹੋਰ ਵੀ ਕਈ ਹੈਵੀ ਮੈਟਲਸ ਪਾਣੀ ਦੇ ਵਿੱਚ ਜ਼ਿਆਦਾ ਮਿਲਦੇ ਪਏ ਹੈਗੇ ਆ, ਤਾਂ ਇੱਕ ਇਹ ਬਹੁਤ ਵੱਡਾ ਕਾਰਨ ਅਸੀਂ ਮੰਨਦੇ ਹਾਂ। ਉਦੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਆਪਣੇ ਇੱਥੇ ਜਿਹੜੀ ਕੁਝ ਫੈਕਟਰੀਜ਼ ਹੈ, ਫੈਕਟਰੀਜ਼ ਦਾ ਵੇਸਟ ਜਿਹੜਾ ਹੈਗਾ ਉਹ ਵੀ ਪਾਣੀ ਵਿੱਚ ਮਿਕਸ ਹੋ ਰਿਹਾ, ਉਹ ਵੀ ਇੱਕ ਕੰਸਰਨ ਦਾ ਵਿਸ਼ੇ ਹੈਗਾ। ਕਿਉਂਕਿ ਆਪਣੇ ਪੰਜਾਬ 'ਚ ਪੰਜਾਬ ਸਰਕਾਰ ਨੇ ਬਹੁਤ ਵਧੀਆ ਸਹੂਲਤਾਂ ਦਿੱਤੀਆਂ ਆਪਣੇ ਇਲਾਕੇ ਨੂੰ। ਫਰੀਦਕੋਟ ਮੈਡੀਕਲ ਕਾਲਜ ਹੈਗਾ, ਹੈ ਨਾ, ਇੱਥੇ ਏਮਸ ਖੁੱਲ੍ਹ ਗਿਆ ਬਠਿੰਡੇ, ਐਡਵਾਂਸ ਕੈਂਸਰ ਕੈ ਸੈਂਟਰ ਖੁੱਲ੍ਹ ਗਿਆ, ਸੰਗਰੂਰ ਦਾ ਟਾਟਾ ਕੈਂਸਰ ਸੈਂਟਰ ਹੈਗਾ। ਤਾਂ ਇਹ ਕਈ ਫੈਸਿਲਿਟੀਜ਼ ਆਪਣੇ ਪੰਜਾਬ 'ਚ ਡਿਵੈਲਪ ਹੋ ਚੁੱਕੀਆਂ ਜਿਹਦੇ ਕਾਰਨ ਪੰਜਾਬ ਦਾ ਪੇਸ਼ੈਂਟ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ। ਅਤੇ ਅਸੀਂ ਵੀ ਕਈ ਪ੍ਰਾਈਵੇਟ ਹੋਸਪਿਟਲਸ ਹੈਗੇ ਆ ਜਿਹੜੀ ਇਸ ਕੈਂਸਰ ਦੀ ਸੇਵਾ ਦੇ ਰਹੇ ਹਾਂ ਅਤੇ ਜਿਹੜੇ ਕਿ ਪਿਛਲੇ ਪੰ ਦਸ ਪੰਦਰਾਂ ਸਾਲ ਪਹਿਲਾਂ ਨਹੀਂ ਸੀ, ਤਾਂ ਉਹਦੇ ਕਾਰਨ ਜਿਹੜੇ ਪੇਸ਼ੈਂਟਸ ਹੈਗੇ ਆ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈ ਰਹੀ। ਦੂਜੇ ਪਾਸੇ ਜਿੱਥੇ ਤੁਸੀਂ ਕਹਿੰਦੇ ਹੋ ਵੀ ਆਂਕੜਾ ਵੱਧ ਰਿਹਾ, ਤਾਂ ਮੈਂ ਵੀ ਇਹ ਮੰਨ ਗੱਲ ਨੂੰ ਮੰਨਦਾ ਹੈਗਾ ਵੀ ਆਂਕੜਾ ਸ਼ਾਇਦ ਵੱਧ ਰਿਹਾ। ਆਂਕੜਾ ਵਧਣ ਦਾ ਇੱਕ ਅਸੀਂ ਮੋਟਾ ਮੋਟਾ ਕਾਰਨ ਇਹ ਵੀ ਲੈਂਦੇ ਹਾਂ ਕਿਉਂਕਿ ਆਪਣੀ ਜਿਹੜੀ ਏਜ ਹੈ ਉਹ ਵੱਧ ਰਹੀ ਹੈ, ਆਪਣੇ ਕੋਲ ਜਿਹੜੀ ਜ਼ਿਆਦਾ ਏਜ ਵਾਲੇ ਲੋਕ ਹੈ ਉਹ ਵੱਧ ਰਹੇ ਹੈ, ਉਹ ਇੱਕ ਬਹੁਤ ਵੱਡਾ ਰਿਸਕ ਫੈਕਟਰ ਹੈ ਕੈਂਸਰ ਵਾਸਤੇ। ਜੇ ਆਪਾਂ ਗੱਲ ਕਰੀਏ ਤੀਹ ਸਾਲ ਪਹਿਲਾਂ ਤਾਂ ਆਪਣੀ ਹਿੰਦੁਸਤਾਨ ਦੀ ਮੀਡੀਅਨ ਏਜ ਸੱਠ ਦੇ ਨੇੜੇ ਸੀਗੀ ਅਤੇ ਉਹ ਹੁਣ ਵੱਧ ਕੇ ਛਿਆਹਠ ਸਤਾਹਠ ਦੇ ਨੇੜੇ ਹੋ ਗਈ। ਤਾਂ ਉਹ ਜਿਹੜੇ ਛੇ ਸੱਤ ਸਾਲ ਜਾਂ ਦਸ ਸਾਲ ਦੇ ਆਪਣੇ ਕੋਲ ਬਜ਼ੁਰਗ ਆ ਗਏ ਹੋਰ ਵੱਧ ਰਹੇ ਹੈ, ਉਹਨਾਂ 'ਚ ਕੈਂਸਰ ਦੀ ਸੰਭਾਵਨਾ ਜ਼ਿਆਦਾ ਹੋ ਰਹੀ ਹੈ ਅਤੇ ਇਸ ਕਾਰਨ ਵੀ ਕੈਂਸਰ ਵੱਧ ਰਿਹਾ।
ਡਾਕਟਰ ਸਾਹਿਬ, ਜ਼ਿਆਦਾ ਕਿੰਨੀ ਤਰ੍ਹਾਂ ਦੇ ਕੈਂਸਰ ਨੇ? ਜੇ ਮਾਲਵਾ ਦੀ ਗੱਲ ਕਰਾਂ, ਜਿਸ ਜਗ੍ਹਾ ਤੇ ਆਪਾਂ ਬੈਠੇ ਆ, ਜ਼ਿਆਦਾ ਪੇਸ਼ੈਂਟ ਕਿਹੜੇ ਕੈਂਸਰ ਦਾ ਆ ਰਿਹਾ? ਬਲੱਡ ਕੈਂਸਰ ਆ ਰਿਹਾ ਹੈ ਜਾਂ ਕੋਈ ਇੰਟਰਨਲ ਕਿਸ ਤਰ੍ਹਾਂ ਦਾ ਕੈਂਸਰ ਹੈ? ਜ਼ਿਆਦਾ ਕਿਹੜੇ ਆ ਰਹੇ ਆ ਔਰ ਠੀਕ ਹੋਣ ਦੇ ਚਾਂਸਸ ਕਿੰਨੇ ਹੁੰਦੇ ਨੇ ਇਹਨਾਂ 'ਚ?
ਦੇਖੋ, ਜੇ ਆਪਾਂ ਕੈਂਸਰ ਦੀ ਗੱਲ ਕਰੀਏ ਤਾਂ ਹਰ ਤਰ੍ਹਾਂ ਦਾ ਕੈਂਸਰ ਹੀ ਇੱਥੇ ਪਾਇਆ ਜਾ ਰਿਹਾ।
ਅਤੇ ਕੈਂਸਰ ਹਰ ਤਰ੍ਹਾਂ ਹਰ ਜਗ੍ਹਾ 'ਤੇ ਹੋ ਸਕਦਾ, ਬ੍ਰੇਨ ਤੋਂ ਲੈ ਕੇ ਫੁੱਟ ਤੱਕ, ਹੈ ਨਾ, ਹਰ ਜਗ੍ਹਾ ਦਾ ਕੈਂਸਰ ਹੋ ਸਕਦਾ ਅਤੇ ਆਪਣੇ ਏਰੀਏ ਦੇ ਵਿੱਚ ਹਰ ਤਰ੍ਹਾਂ ਦਾ ਕੈਂਸਰ ਮਿਲਦਾ ਹੈਗਾ। ਪਰ ਜੇ ਆਪਾਂ ਸਪੈਸੀਫਿਕਲੀ ਕਹੀਏ ਤਾਂ ਮੈਨੂੰ ਲੱਗਦਾ ਜਿਹੜਾ ਲੀਵਰ ਦਾ ਕੈਂਸਰ ਹੈ, ਕਾਲੇ ਪੀਲੀਏ ਕਾਰਨ, ਕਾਲਾ ਪੀਲੀਆ ਵੀ ਆਪਣੇ ਏਰੀਆ 'ਚ ਬਹੁਤ ਜ਼ਿਆਦਾ ਹੈਗਾ, ਤਾਂ ਉਹਦੇ ਕਾਰਨ ਲੀਵਰ ਦਾ ਕੈਂਸਰ ਬਹੁਤ ਹੋ ਰਿਹਾ। ਉਹ ਤੋਂ ਇਲਾਵਾ ਅਸੀਂ ਇੱਥੇ ਕਾਮਨਲੀ ਫੂਡ ਪਾਈਪ ਦਾ, ਇਸੋਫੇਗਸ ਕਹਿ ਦਿੰਦੇ ਹਾਂ, ਸਟਮਕ ਦਾ ਕਹਿ ਦਿੰਦੇ ਹਾਂ, ਉਹ ਕੈਂਸਰ ਵੀ ਕਾਫੀ ਦੇ ਰਹੇ ਦੇਖ ਰਹੇ ਹਾਂ, ਜਿਹੜੇ ਕਿ ਅਸੀਂ ਪਹਿਲਾਂ ਆਪਦੀ ਜਿਹੜੀ ਟ੍ਰੇਨਿੰਗ ਪੀਰੀਅਡ ਸੀਗਾ ਉਦੋਂ ਇੰਨੇ ਨਹੀਂ ਦੇਖੇ ਸੀਗੇ।
ਕਿਸਾਨ ਛਿੜਕਾਅ ਬਹੁਤ ਕਰ ਰਹੇ ਆ ਖਾਣ ਪੀਣ ਵਾਲੇ, ਚਾਹੇ ਵੀਟਸ ਕਣਕ ਹੋ ਗਈਆਂ, ਦਾਲਾਂ ਹੋ ਗਈਆਂ, ਹੋਰ ਖਾਣ ਵਾਲਾ ਸਮਾਨ ਹੈ, ਇਹ ਇਫੈਕਟ ਕਿੰਨਾ ਕੁ ਪਾਉਂਦਾ ਹੈ?
ਹਾਂ, ਮੈਂ ਜਿਵੇਂ ਸ਼ੁਰੂਆਤ ਕੀਤੀ ਗੱਲ ਦੀ, ਇਹ ਬਿਲਕੁਲ ਜਾਇਜ਼ ਗੱਲ ਹੈ ਵੀ ਅਸੀਂ ਇਹ ਮੰਨਦੇ ਹਾਂ, ਹਾਲਾਂਕਿ ਆਪਣੇ ਕੋਲ ਕੋਈ ਸਟੱਡੀ ਨਹੀਂ ਹੈਗੀ। ਜੇ ਮੈਨੂੰ ਕੋ ਤੁਸੀਂ ਪੁੱਛੋ ਵੀ ਕੀ ਤੁਹਾਡੇ ਕੋਲ ਪ੍ਰੂਫ ਹੈ ਇਹਦੇ ਲਈ, ਤਾਂ ਮੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ। ਬਟ ਓਵਰਆਲ ਇਹ ਜਨਰਲੀ ਪਰਸੀਵ ਕੀਤਾ ਜਾਂਦਾ ਵੀ ਆਪਣੇ ਏਰੀਏ 'ਚ ਜੇ ਕੈਂਸਰ ਜ਼ਿਆਦਾ ਹੈ ਤਾਂ ਉਹਦਾ ਬਹੁਤ ਵੱਡਾ ਕਾਰਨ ਪੈਸਟੀਸਾਈਡਸ ਜਾਂ ਫਰਟੀਲਾਈਜ਼ਰ ਹੈਗੇ ਹੈ। ਸਰਕਾਰ ਬਹੁਤ ਜ਼ਿਆਦਾ ਇਹ 'ਚ ਮਿਹਨਤ ਕਰ ਰਹੀ ਹੈ, ਬੜੇ ਅਵੇਅਰਨੈਸ ਕੈਂਪ ਲੱਗ ਰਹੇ ਹੈ, ਬਹੁਤ ਸਕਰੀਨਿੰਗਸ ਹੋ ਰਹੀਆਂ, ਰਜਿਸਟਰੀਜ਼ ਵੀ ਹੁਣ ਡਿਵੈਲਪ ਹੋ ਗਈਆਂ ਦੇਖਣ ਵਾਸਤੇ ਵੀ ਆਪਣੇ ਕੈਂਸਰ ਕਿੰਨਾ ਕੁ ਹੋ ਰਿਹਾ। ਪਲੱਸ ਹੁਣ ਕਈ ਗੌਰਮੈਂਟ ਸਕੀਮਸ ਵੀ ਹੈ ਜਿਹੜੀਆਂ ਕੈਂਸਰ ਦਾ ਇਲਾਜ ਫ੍ਰੀ ਆਫ ਕੋਸਟ ਕਰਾ ਰਹੀ ਹੈ। ਤਾਂ ਸਰਕਾਰ ਆਪਣੇ ਲੈਵਲ 'ਤੇ ਜ਼ੋਰ ਲਗਾ ਰਹੀ ਹੈ, ਪਰ ਮੈਨੂੰ ਲੱਗਦਾ ਹਜੇ ਵੀ ਆਪਾਂ ਇਸ ਚੀਜ਼ ਨੂੰ ਕਾਬੂ 'ਚ ਨਹੀਂ ਕਰ ਪਾਏ।
ਗਰਾਊਂਡ ਵਾਟਰ ਦੀ ਆਪਾਂ ਗੱਲ ਕਰਦੇ ਆ, ਹੈਵੀ ਮੈਟਲ ਦੀ ਗੱਲ ਕਰਦੇ ਆ, ਯੂਰੇਨੀਅਮ ਦੀ ਗੱਲ ਕਰਦੇ ਆ, ਉਹ ਕਿੰਨਾ ਕੁ ਪ੍ਰਭਾਵਿਤ ਕਰਦਾ ਕਿ ਕੰਟੀਨਿਊ ਇੱਕ ਬੰਦਾ ਉਹੀ ਪਾਣੀ ਪੀ ਰਿਹਾ ਹੋਵੇ?
ਬਿਲਕੁਲ ਬਿਲਕੁਲ ਜੀ, ਉਹ ਸਭ ਤੋਂ ਪ੍ਰਭਾਵਿਤ ਉਹੀ ਚੀਜ਼ ਕਰਦੀ ਹੈ। ਹੈਵੀ ਮੈਟਲਸ ਬਹੁਤ ਡੇਂਜਰਸ ਹੈ, ਇਹ ਕੈਂਸਰ ਦੇ ਨਾਲ ਨਾਲ ਹੋਰ ਬਹੁਤ ਕੁਝ ਕਰ ਸਕਦੇ ਆ, ਆਪਣੇ ਬ੍ਰੇਨ ਨੂੰ ਡੈਮੇਜ ਕਰ ਸਕਦੇ ਆ, ਆਪਣੇ ਹਰ ਔਰਗਨ ਨੂੰ ਡੈਮੇਜ ਕਰ ਸਕਦੇ ਆ। ਜੇ ਆਪਾਂ ਇਹਨੂੰ ਇੱਕ ਜਿਹੜੀ ਰਿਕੁਆਇਰਡ ਮਾਤਰਾ ਹੈਗੀ ਹੈ ਉਦੋਂ ਵੱਧ ਲਵਾਂਗੇ ਤਾਂ ਆਪਣੇ ਸਰੀਰ ਦੇ ਹਰ ਅੰਗ ਨੂੰ ਡੈਮੇਜ ਕਰ ਸਕਦੇ। ਕੈਂਸਰ ਤਾਂ ਹੈ ਹੀ ਹੈ ਇੱਕ ਬਹੁਤ ਵੱਡਾ ਕਾਰਨ, ਉਦੋਂ ਇਲਾਵਾ ਮੈਂ ਮੰਨਦਾ ਵੀ ਆਪਣੇ ਹਾਰਟ ਨੂੰ, ਬ੍ਰੇਨ ਨੂੰ, ਲੀਵਰ ਨੂੰ, ਕਿਡਨੀਜ਼ ਨੂੰ ਇਹ ਵੀ ਡੈਮੇਜ ਕਰਦੇ ਆ ਹੈਵੀ ਮੈਟਲਸ। ਅਸੀਂ ਮਤਲਬ ਜੇ ਤੁਸੀਂ ਕਿਡਨੀ ਵਾਲੇ ਕਿਸੇ ਨੈਫਰੋਲੋਜਿਸਟ ਨੂੰ ਮਿਲੋਗੇ ਤਾਂ ਉਹ ਦੱਸਣਗੇ ਵੀ ਹੈਵੀ ਮੈਟਲਸ ਨਾਲ ਕਿਡਨੀਆਂ ਕਿੰਨੀਆਂ ਜ਼ਿਆਦਾ ਖਰਾਬ ਹੋ ਰਹੀਆਂ।
ਡਾਕਟਰ ਸਾਹਿਬ, ਇਲਾਜ ਬੜਾ ਮਹਿੰਗਾ ਹੈ। ਜਦੋਂ ਕਿਸੇ ਨੂੰ ਕਹਿੰਦਾ ਕੈਂਸਰ ਹੋ ਗਿਆ, ਅੱਧਾ ਤਾਂ ਮਰੀਜ਼ ਵੈਸੇ ਦਿਲ ਛੱਡ ਦਿੰਦਾ ਹੈਗਾ। ਕੀ ਕਹੋਗੇ ਉਹਨਾਂ ਮਰੀਜ਼ਾਂ ਨੂੰ ਜਿਹਨੂੰ ਡਾਇਗਨੋਜ਼ ਹੋ ਗਿਆ ਕਿ ਤੈਨੂੰ ਤਾਂ ਕੈਂਸਰ ਹੋ ਗਿਆ, ਦਿਲ ਛੱਡ ਦਿੰਦੇ ਨੇ ਉਹ ਮਰੀਜ਼?
ਨਹੀਂ, ਦਿਲ ਛੱਡਣ ਵਾਲੀ ਕੋਈ ਗੱਲ ਨਹੀਂ ਹੈਗੀ ਜੀ। ਮੈਨੂੰ ਇਹ ਲੱਗਦਾ ਵੀ ਅੱਜ ਦੇ ਟਾਈਮ ਦੇ ਵਿੱਚ ਇੰਨਾ ਕੁਛ ਐਡਵਾਂਸ ਆ ਚੁੱਕਾ ਹੈ, ਕੈਂਸਰ ਦਾ ਇਲਾਜ ਬੜੇ ਵਧੀਆ ਢੰਗ ਨਾਲ, ਬੜੇ ਸੌਖੇ ਢੰਗ ਨਾਲ ਹੋ ਰਿਹਾ ਹੈਗਾ। ਕੈਂਸਰ ਦੇ ਵਿੱਚ ਬਹੁਤ ਸਾਰੀ ਨਵੀਂ ਟੈਕਨੀਕਸ ਆ ਗਈਆਂ। ਜੋ ਜਿਵੇਂ ਆਪਾਂ ਗੱਲ ਕਰੀਏ ਤਾਂ ਆਪਣੇ ਕੋਲ ਕੀ ਹੁੰਦਾ ਸੀ ਪਹਿਲਾਂ, ਆਪਾਂ ਕਹਿੰਦੇ ਸੀ ਕੈਂਸਰ 'ਚ ਆਪਰੇਸ਼ਨ ਹੋ ਸਕਦਾ ਹੈ, ਕੈਂਸਰ 'ਚ ਕੀਮੋਥੈਰੇਪੀ ਲੱਗ ਸਕਦੀ ਹੈ ਜਾਂ ਕੈਂਸਰ 'ਚ ਰੇਡੀਓਥੈਰੇਪੀ ਕੀਤੀ ਜਾ ਸਕਦੀ ਹੈ। ਪਰ ਅੱਜ ਦੀ ਡੇਟ 'ਚ ਹੋਰ ਵੀ ਨਵੀਂ ਟੈਕਨੀਕ ਆ ਗਈਆਂ, ਜਿਵੇਂ ਅਸੀਂ ਟਾਰਗੇਟਿਡ ਥੈਰੇਪੀ ਦੀ ਗੱਲ ਕਰਦੇ ਹਾਂ, ਟਾਰਗੇਟਿਡ ਥੈਰੇਪੀ ਹੋ ਸਕਦੀ ਹੈ। ਇਮਿਊਨੋਥੈਰੇਪੀ ਦੀ ਗੱਲ ਕਰਦੇ ਹਾਂ, ਇਮਿਊਨੋਥੈਰੇਪੀ ਨੇ ਇੰਨਾ ਜ਼ਿਆਦਾ ਐਡਵਾਂਸਮੈਂਟ ਕਰ ਦਿੱਤਾ ਹੈਗਾ, ਸਾਈਡ ਇਫੈਕਟਸ ਬਹੁਤ ਜ਼ਿਆਦਾ ਘੱਟ ਹੈ ਅਤੇ ਰਿਜ਼ਲਟਸ ਬਹੁਤ ਜ਼ਿਆਦਾ ਵਧੀਆ। ਤਾਂ ਉਹ ਜਿਹੜੀਆਂ ਟੈਕਨੀਕਸ ਨਵੀਆਂ ਆਈਆਂ ਉਹ ਜਨਰਲ ਪਬਲਿਕ ਨੂੰ ਪਤਾ ਨਹੀਂ ਅਤੇ ਉਹਦੇ ਕਾਰਨ ਆਪਣੇ ਜਿਹੜੇ ਅੰਦਰ ਡਰ ਬੈਠਾ ਹੋਇਆ ਉਹਨੂੰ ਆਪਾਂ ਕੱਢ ਨਹੀਂ ਪਾ ਰਹੇ।
ਡਾਕਟਰ ਸਾਹਿਬ, ਬਚਾਅ ਕੀ ਹੈ? ਜਦੋਂ ਕੈਂਸਰ ਦਾ ਨਾਂ ਸੁਣਦੇ ਆ, ਪਹਿਲਾਂ ਵੀ ਉਹੀ ਰਿਪੀਟ ਕਰ ਰਿਹਾ ਮੈਂ ਕਿ ਹਰੇਕ ਦੇ ਮਨ 'ਚ ਹੁੰਦਾ ਯਾਰ ਕੈਂਸਰ ਹੋ ਗਿਆ, ਮੈਂ ਬਚਣਾ ਨਹੀਂ। ਬਚਾਅ ਕੀ ਹੈ ਔਰ ਕਿਸ ਤਰ੍ਹਾਂ ਦੇ ਟੈਸਟ ਹੁੰਦੇ ਨੇ ਕਿ ਰੂਟੀਨ 'ਚ ਬੰਦਾ ਕਰਾਉਂਦਾ? ਫੋਰ ਐਗਜ਼ਾਮਪਲ ਮੈਂ ਬਲੱਡ ਦੇ ਟੈਸਟ ਕਰਾਉਣਾ ਹੈ, ਕਿਸ ਤਰ੍ਹਾਂ ਟੈਸਟ ਕਰਾਵੇ ਕਿ ਐਡਵਾਂਸ ਸਾਨੂੰ ਪਤਾ ਲੱਗ ਜੇ ਕੁਝ?
ਬਚਾਅ ਵਾਸਤੇ ਤਾਂ ਮੈਂ ਮੰਨਦਾ ਜੀ ਆਪਾਂ ਨੂੰ ਆਪਣਾ ਹੈਲ ਜਿਹੜਾ ਲਾਈਫ ਸਟਾਈਲ ਹੈ ਸੁਧਾਰਨਾ ਪਏਗਾ। ਲਾਈਫ ਸਟਾਈਲ ਕਿਵੇਂ ਸੁਧਾਰ ਸਕਦੇ ਹਾਂ? ਆਪਣਾ ਖਾਣਾ ਠੀਕ ਹੋਣਾ ਚਾਹੀਦਾ। ਖਾਣਾ ਠੀਕ ਦਾ ਮਤਲਬ ਕੀ ਹੈ? ਉਹਦੇ 'ਚ ਪ੍ਰੋਟੀਨ ਚੰਗੀ ਕੁਆਂਟਿਟੀ 'ਚ ਹੋਣਾ ਚਾਹੀਦਾ, ਮਿਨਰਲਸ, ਵਿਟਾਮਿਨ ਹੋਣੇ ਚਾਹੀਦੇ ਹੈ। ਮਿਨਰਲ ਵਿਟਾਮਿਨ ਜਿਹੜੇ ਆਪਣੇ ਹਰੀਆਂ ਸਬਜ਼ੀਆਂ ਤੋਂ ਜਾਂ ਫਰੂਟਸ ਤੋਂ ਮਿਲਦੇ ਹੈਗੇ ਹੈ ਨਾ। ਪ੍ਰੋਟੀਨ ਆਈਟਮਸ ਵੈਜੀ ਵੈਜੀਟੇਰੀਅਨ ਕੋਲ ਵੀ ਹੈਗੀਆਂ, ਨੋਨ ਵੈਜੀਟੇਰੀਅਨ ਕੋਲ ਵੀ ਹੈਗੀਆਂ। ਉਦੋਂ ਇਲਾਵਾ ਆਪਾਂ ਨੂੰ ਰੂਟੀਨਲੀ ਯੋਗਾ ਜਾਂ ਮੈਡੀਟੇਸ਼ਨ ਵੱਲ ਜਾਣਾ ਚਾਹੀਦਾ ਤਾਂ ਕਿ ਆਪਾਂ ਸਟ੍ਰੈਸ ਫਰੀ ਰਹੀਏ। ਸਟ੍ਰੈਸ ਵੀ ਇੱਕ ਬਹੁਤ ਵੱਡਾ ਕਾਰਨ ਹੈ ਆਪਣੀ ਇਮਿਊਨਿਟੀ ਨੂੰ ਘਟਾਉਣ ਦਾ। ਤਾਂ ਜੇ ਆਪਣੀ ਸਟ੍ਰੈਸ ਠੀਕ ਰਹੇਗੀ ਤਾਂ ਆਪਣੀ ਇਮਿਊਨਿਟੀ ਬਣੀ ਰਹੇਗੀ। ਐਕਸਰਸਾਈਜ਼ ਕਰਦੇ ਰਹਿਣਾ ਚਾਹੀਦਾ। ਐਕਸਰਸਾਈਜ਼ ਨਾਲ ਕੀ ਹੈ, ਆਪਣੇ ਜਿਹੜੇ ਹਾਰਮੋਨਸ ਹੈ ਉਹ ਬੈਲੈਂਸ ਰਹਿੰਦੇ ਹੈ, ਉਹ ਚੰਗੇ ਹਾਰਮੋਨਸ ਆਪਣੇ ਅਪ ਰਹਿੰਦੇ ਹੈ ਅਤੇ ਜਿਹੜੇ ਮਾੜੇ ਹਾਰਮੋਨਸ ਹੈ ਉਹ ਡਾਊਨ ਰਹਿੰਦੇ ਹੈ। ਤਾਂ ਇਹ ਜਿਹੜਾ ਬਦਲਾਵ ਹੈ ਆਪਾਂ ਨੂੰ ਸੁਸਾਇਟੀ 'ਚ ਲਿਆਉਣਾ ਚਾਹੀਦਾ। ਇਹ ਤੋਂ ਇਲਾਵਾ ਸ਼ਰਾਬ ਅਤੇ ਸਿਗਰਟ ਸਮੋਕਿੰਗ ਜੋ ਬਹੁਤ ਵੱਡਾ ਕਾਰਨ ਆਪਾਂ ਕੈਂਸਰ ਵਾਸਤੇ ਮੰਨਦੇ ਹਾਂ, ਉਹ ਉਹ ਬਿਲਕੁਲ ਛੱਡ ਦੇਣਾ ਚਾਹੀਦਾ। ਸਮੋਕਰਸ ਨੂੰ ਮੈਂ ਗੁਜ਼ਾਰਿਸ਼ ਕਰਦਾ ਵੀ ਜਲਦ ਤੋਂ ਜਲਦ ਆਪਣੀ ਬੀੜੀ, ਸਿਗਰਟ, ਤੰਬਾਕੂ ਜੋ ਵੀ ਖਾਂਦੇ ਆ ਉਹਨੂੰ ਬੰਦ ਕਰ ਦੇਣ, ਕਿਉਂਕਿ ਇੱਕ ਇਹ ਬਹੁਤ ਵੱਡਾ ਕਾਰਨ ਹੈ ਜਿਹੜਾ ਕਿ ਕੈਂਸਰ ਕਰਦਾ ਹੈਗਾ। ਅਤੇ ਮੈਂ ਚਾਹੁੰਦਾ ਵੀ ਹਰ ਬੰਦੇ ਨੂੰ ਰਿਕੁਐਸਟ ਕਰਦਾ ਵੀ ਜੇ ਤੁਸੀਂ ਸਮੋਕਿੰਗ ਕਰਦੇ ਹੋ ਤਾਂ ਤੁਸੀਂ ਆਪਣੀ ਜਾਨ ਗਵਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਤਾਂ ਜਦੋਂ ਵੀ ਸਮੋਕਿੰਗ ਕਰੋ ਤੁਸੀਂ ਇੱਕ ਵਾਰ ਇਹ ਜ਼ਰੂਰ ਸੋਚੋ ਵੀ ਇਹਦੇ ਨਾਲ ਤੁਹਾਨੂੰ ਕੀ ਨੁਕਸਾਨ ਹੈ ਜਾਂ ਤੁਹਾਡੇ ਪਰਿਵਾਰ ਨੂੰ ਕੀ ਨੁਕਸਾਨ ਹੈ। ਚਲੋ ਇੱਕ ਖਰਚਾ ਤਾਂ ਹੈਗਾ ਹੀ ਹੈਗਾ ਜਿਹੜਾ ਕਿ ਆਪਣੀ ਨਿਗਾਹ ਸਾਹਮਣੇ ਨਹੀਂ ਆਉਂਦਾ, ਉਦੋਂ ਇਲਾਵਾ ਆਪਣੇ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ। ਤਾਂ ਸਮੋਕਿੰਗ ਮੈਂ ਰਿਕੁਐਸਟ ਕਰਦਾ ਵੀ ਜਲਦ ਤੋਂ ਜਲਦ ਆਪਾਂ ਨੂੰ ਸਭ ਨੂੰ ਛੱਡ ਦੇਣੀ ਚਾਹੀਦੀ ਹੈ ਅਤੇ ਹੈਲਦੀ ਲਾਈਫ ਸਟਾਈਲ ਵੱਲ ਜਾਣਾ ਚਾਹੀਦਾ, ਜਿਹਦੇ ਵਿੱਚ ਅਸੀਂ ਮੰਨਦੇ ਹਾਂ ਵੀ ਆਪਣੀ ਡਾਈਟ ਜਿਵੇਂ ਮੈਂ ਦੱਸਿਆ ਜਾਂ ਐਕਸਰਸਾਈਜ਼ ਜਾਂ ਮੈਡੀਟੇਸ਼ਨ ਬਾਰੇ ਦੱਸਿਆ, ਉਹਦੇ ਵੱਲ ਆਪਾਂ ਨੂੰ ਥੋੜ੍ਹਾ ਜਿਹਾ ਝੁਕਾਅ ਰੱਖਣਾ ਚਾਹੀਦਾ।
ਜ਼ਿਆਦਾ ਕੈਂਸਰ ਦੇ ਅੰਕੜੇ ਕਿਹੜੇ ਵਰਗ 'ਚ ਆ ਰਹੇ ਨੇ, ਮਹਿਲਾਵਾਂ ਦੇ ਵਿੱਚ, ਬੱਚਿਆਂ ਜਾਂ ਬਜ਼ੁਰਗਾਂ? ਤੁਸੀਂ ਸਟਾਰਟਿੰਗ ਬਜ਼ੁਰਗਾਂ ਦੀ ਗੱਲ ਕੀਤੀ ਹੈ, ਬ੍ਰੈਸਟ ਕੈਂਸਰ ਬਹੁਤ ਆ ਰਿਹਾ ਲੇਡੀਜ਼ ਨੂੰ, ਕਾਰਨ?
ਬ੍ਰੈਸਟ ਕੈਂਸਰ ਦਾ ਕਾਰਨ ਇੱਕ ਤਾਂ ਇਹੀ ਕਾਰਨ ਹੈ, ਜਿਵੇਂ ਜਿਵੇਂ ਉਮਰ ਵਧੀ ਜਾਂਦੀ ਹੈ ਉਹ ਰਿਸਕ ਹੈ। ਦੂਸਰਾ ਆਪਣਾ ਲਾਈਫ ਸਟਾਈਲ ਬੜਾ ਚੇਂਜ ਹੋ ਚੁੱਕਾ। ਅੱਜ ਕੱਲ੍ਹ ਲੇਡੀਜ਼ ਦਾ ਵਿਆਹ ਜਿਹੜਾ ਲੜਕੀਆਂ ਦਾ ਹੈਗਾ ਲੇਟ ਏਜ 'ਚ ਹੁੰਦਾ ਹੈਗਾ, ਬੱਚੇ ਉਹ ਘੱਟ ਪੈਦਾ ਕਰਕੇ ਖੁਸ਼ ਹੈ, ਇੱਕ ਬੱਚਾ ਜਾਂ ਦੋ ਬੱਚੇ ਮੈਕਸੀਮਮ, ਹੈ ਨਾ। ਇਹ ਇੱਕ ਕਾਰਨ ਮੰਨਿਆ ਜਾਂਦਾ ਬ੍ਰੈਸਟ ਕੈਂਸਰ ਹੋਣ ਦਾ। ਜੇ ਕਹਿੰਦੇ ਲੇਡੀਜ਼ ਦਾ ਵਿਆਹ ਸੱਠ ਤੀਹ ਸਾਲ ਤੋਂ ਉੱਪਰ ਹੁੰਦਾ, ਤੀਹ ਸਾਲ ਦੀ ਏਜ ਤੋਂ ਬਾਅਦ ਹੁੰਦਾ, ਤਾਂ ਉਹਦੇ 'ਚ ਬ੍ਰੈਸਟ ਕੈਂਸਰ ਦਾ ਰਿਸਕ ਵੱਧ ਜਾਂਦਾ। ਅਤੇ ਜੇ ਉਹ ਆਪਣੇ ਬ੍ਰੈਸਟ ਫੀਡਿੰਗ ਨਹੀਂ ਕਰਦੇ, ਹੈ ਨਾ, ਉਹਨਾਂ ਦੇ ਬੱਚੇ ਨਹੀਂ ਹੁੰਦੇ ਜਾਂ ਜੋਬ 'ਤੇ ਜਾਣ ਕਾਰਨ ਉਹ ਜਲਦੀ ਹੀ ਆਰਟੀਫਿਸ਼ੀਅਲ ਫੀਡ ਵੱਲ ਲੈ ਚਲੇ ਜਾਂਦੇ ਆ, ਤਾਂ ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਬ੍ਰੈਸਟ ਕੈਂਸਰ ਦਾ। ਇਹ ਬਾਕੀ ਜੈਨੇਟਿਕ ਇੱਕ ਹੈਗਾ ਜਿਹੜਾ ਕਿ ਮਤਲਬ ਆਪਾਂ ਅਵੋਇਡ ਨਹੀਂ ਕਰ ਸਕਦੇ, ਹੈ ਨਾ, ਜੈਨੇਟਿਕਲੀ ਵੀ ਬ੍ਰੈਸਟ ਕੈਂਸਰ ਹੋ ਸਕਦਾ। ਤਾਂ ਮੇਰੇ ਹਿਸਾਬ ਨਾਲ ਜਿਹੜੇ ਲਾਈਫ ਸਟਾਈਲ ਫੀਮੇਲਸ ਦੇ ਹੈਗੇ ਆ ਉਹਨੂੰ ਆਪਾਂ ਨੂੰ ਦੁਬਾਰਾ ਆਪਣੇ ਪਿਛਲੇ ਜਿਵੇਂ ਆਪਾਂ ਕਰਦੇ ਸੀ ਵੀ ਬਾਈ ਤੇਈ ਪੱਚੀ ਸਾਲ 'ਚ ਵਿਆਹ ਹੋ ਜੇ, ਦੋ ਤਿੰਨ ਚਾਰ ਜਵਾਕ ਹੋ ਜਾਣ, ਮੈਂ ਤਾਂ ਇਹ ਮੰਨਦਾ, ਤਾਂ ਉਹ ਬ੍ਰੈਸਟ ਕੈਂਸਰ ਲਈ ਆਪਣੇ ਲਈ ਲਾਭਦਾਇਕ ਹੈ।